ਜਦੋਂ ਇੱਕ ਅੱਧਾ ਲਾਗੇ ਪਏ ਇੱਧਰ ਤੇ ਨਾਲ ਅੱਧਾ ਪਿੰਡ ਲੈ ਜਾਣਾ ਇਹਨੇ।
ਤੇ ਬਟਾਲੇ ਆਵਾਜ਼ ਸੁਣੀ ਆਪਾਂ, ਬਟਾਲੇ ਆਏ ਆ ਕੱਲ। ਤਾਂ ਇੰਨੀ ਧਮਕ ਪਈ ਆ ਕਿ ਵੇਖੋ ਬੂਹਾ ਵੀ ਪਾੜ ਚੁੱਕਾ ਵਾ, ਮੋਟਰ ਦਾ ਦਰਵਾਜ਼ਾ ਵੀ ਪਾੜ ਚੁੱਕਾ ਵਾ। ਤੁਸੀਂ ਆਪ
ਪੰਜ ਕਿਲੋ ਸੀ, ਦਸ ਕਿਲੋ ਸੀ, ਵੀਹ ਕਿਲੋ ਸੀ, ਇਹਨਾਂ ਕੀ ਪਤਾ ਕਿ ਇਹ ਤੇ ਉਹ ਜਿਹੜੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਪਤਾ ਹੈ ਕਿ ਜਿੱਦਾਂ ਅੱਜ ਕੱਲ੍ਹ ਮਾਹੌਲ ਜੋ ਬਣਿਆ ਜੰਗ ਦਾ, ਪਾਕਿਸਤਾਨ ਅਤੇ ਇੰਡੀਆ ਵੱਲੋਂ ਜੋ ਕਿ ਜੰਗ ਦਾ ਚੱਲ ਰਹੀ ਹੈ, ਤੇ ਤੁਹਾਨੂੰ ਪਤਾ ਰਾਤ ਸਾਰੀ ਗੋਲਾਬਾਰੀ ਹੁੰਦੀ ਰਹੀ ਹੈ, ਬਹੁਤ ਹੀ ਧਮਾਕੇ ਦੀਆਂ ਆਵਾਜ਼ਾਂ ਆ ਰਹੀਆਂ ਸੀ। ਤੇ ਇਸ ਕਰਕੇ ਸਾਨੂੰ ਚਾਰ ਵਜੇ ਦੇ ਕਰੀਬ ਇੱਧਰ ਆਪਣੇ ਗੁਰਦਾਸਪੁਰ ਤਿੱਬੜੀ ਦੇ ਲਾਗੇ ਧਮਾਕੇ ਦੀ ਆਵਾਜ਼ ਆਈ ਸੀ। ਤੇ ਹੁਣ ਆਪਾਂ ਉੱਥੇ ਚੱਲੇ ਹਾਂ ਤੇ ਤੁਹਾਨੂੰ ਵੇਖ ਕੇ ਦੱਸਦੇ ਹਾਂ ਕਿ ਉੱਥੇ ਸੱਚੀ ਵਿੱਚ ਮਿਜ਼ਾਈਲਾਂ ਡਿੱਗੀਆਂ ਹਨ। ਤੇ ਵੀਡੀਓ ਵਿੱਚ ਰਹਿ ਬਣੇ ਰਹੋ ਤੇ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਹਾਂ ਮਿਜ਼ਾਈਲਾਂ। ਅੱਛਾ, ਇੱਧਰ ਡਿੱਗਾ ਬੰਬ। ਹਾਂਜੀ ਮਿੱਤਰੋ, ਆਪਾਂ ਪਿੰਡ ਪਹੁੰਚ ਚੁੱਕੇ ਹਾਂ ਛਿਛਰੇ, ਜਿੱਥੇ ਕਿ ਤੁਹਾਨੂੰ ਪਤਾ ਨਿਊਜ਼ ਚੱਲ ਰਹੀ ਹੈ ਕਿ ਰਾਤੀ ਇੱਕ ਮਿਜ਼ਾਈਲ ਡਿੱਗੀ ਹੈ ਜਿਹਨੇ ਦਸ ਤੋਂ ਪੰਦਰਾਂ ਫੁੱਟ ਟੋਆ ਕੱਢ ਦਿੱਤਾ ਹੈ। ਤੇ ਹੁਣ ਆਪਾਂ ਉਸ ਲੋਕੇਸ਼ਨ ਤੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਕਿ ਕਿੰਨਾ ਕੁ ਵੱਡਾ ਟੋਆ ਕੱਢਿਆ ਹੈ।
ਕਿਤੇ ਪਹੁੰਚ ਗਿਆ।
ਹਾਂਜੀ ਮਿੱਤਰੋ, ਆਪਾਂ ਪਿੰਡ ਛਿਛਰੇ ਪਹੁੰਚ ਗਏ ਆ, ਉਹਦਾ ਗੇਟ ਆ। ਤੇ ਹੁਣ ਆਪਾਂ ਇੱਧਰੋਂ ਪੁੱਛਦੇ ਹਾਂ ਕਿੱਧਰ ਨੂੰ ਜਾਣਾ ਵਾ। ਜੀ ਮਿੱਤਰੋ, ਆਪਾਂ ਉਹ ਲੋਕੇਸ਼ਨ ਤੇ ਪਹੁੰਚ ਚੱਲੇ ਆ ਤੇ ਉੱਥੇ ਬਹੁਤ ਹੀ ਜ਼ਿਆਦਾ ਭੀੜ ਹੈ। ਮੇਰੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਲੋਕੀ ਵੇਖਣ ਆਏ ਆ। ਸਾਹਮਣੇ ਉਹ ਲੋਕੇਸ਼ਨ ਆ।
ਕਿੱਦਾਂ ਇਹੋ ਹੀ ਆ?
ਇੱਕ ਇਹ, ਇੱਕ ਉਹ ਉਧਰ ਉਧਰ ਜਾਂਦਾ। ਇਹ ਇਹ ਨਹੀਂ ਉਹਦੇ ਪਿੱਛੇ ਹਾਂ, ਉਹਦੇ ਪਿੱਛੇ ਉਹ ਵੱਡਾ
ਵੱਡਾ ਤੇ ਬੜਾ ਵੱਡਾ ਥੋੜੀ ਆ।
ਆਹੋ ਜ਼ਿਆਦਾ।
ਲਾਗੋ ਲਾਗੋ ਛਾਵਾ।
ਆਹ ਵੇਖੋ ਕਿੱਦਾਂ ਢਾਇਆ ਵਾ, ਰੰਗ ਹੀ ਉੱਡ ਗਿਆ ਮਝੈਲ ਨਾਲ, ਸਾਰਾ ਸੜ ਗਿਆ ਪੱਠਾ ਵੀ ਜਿੰਨਾ ਵੀ ਆ। ਤੁਸੀਂ ਵੇਖ ਕੇ ਨੋਟ ਕਰ ਸਕਦੇ ਜੀ। ਇੱਧਰ ਮੀਡੀਆ ਵਾਲੇ ਵੀ ਡੇ ਆ ਨਿਊਜ਼ ਕਰਨ। ਆਹ ਖੱਡਾ ਵਾ ਜਿੱਥੇ ਮਿਜ਼ਾਈਲ ਡਿੱਗੀ ਜਾਂਦੇ।
ਉਹ ਸਾੜ ਤੇ ਪਰਲੇ ਬੰਨੇ ਕੋਲ।
ਪੰਜ ਕਿਲੋ ਸੀ, ਦਸ ਕਿਲੋ ਸੀ, ਵੀਹ ਕਿਲੋ ਸੀ, ਇਹਨਾਂ ਕੀ ਪਤਾ ਕਿ ਇਹ ਤੇ ਉਹ ਜਿਹੜੇ ਕਰਨ ਵਾਲੇ ਆ।
ਬਹੁਤ ਹੀ ਵੱਡਾ ਟੋਆ ਕੱਢ ਦਿੱਤਾ ਵਾ ਜਿਹੜਾ ਮਿਜ਼ਾਈਲ ਡਿੱਗਾ ਵਾ। ਤਿੰਨ ਮਿਜ਼ਾਈਲ ਉੱਧਰ ਵੀ ਡਿੱਗੇ ਆ, ਉੱਧਰ ਪੁਲਿਸ ਨਹੀਂ ਜਾਣ ਦੇ ਰਹੀ।
ਸਮੈਲ ਆਉਂਦੀ ਹੈ। ਕਿੱਦਾਂ ਡਾਤਾ ਉਹਨੇ, ਇਹ ਜੁਗਾੜ ਹੀ ਬੜਾ ਤਗੜਾ, ਤਾਂ ਧਮਾਕੇ ਇਕੱਠੇ।
ਹਾਂਜੀ ਮਿੱਤਰੋ, ਆ ਇੱਕ ਹੋਰ ਬਲਾਸਟ ਹੋਇਆ ਜਿੱਥੇ, ਉੱਥੇ ਆਪਾਂ ਪਹੁੰਚ ਗਏ ਆ। ਆ ਸਾਰਾ ਵੇਖੋ ਕਮਾਦ ਵੀ ਇਹਨੇ ਕਮਾਦ ਦਾ ਰੰਗ ਵੀ ਸਾੜ ਦਿੱਤਾ ਕਮਾਦ ਨੂੰ ਵੀ।
ਖੱਡਾ ਬਹੁਤ ਹੀ ਜ਼ਿਆਦਾ ਵੱਡਾ ਹੋਇਆ ਵਾ। ਤੇ ਪਿੱਛੇ ਇੱਕ ਜਿਹੜਾ ਮੋਟਰ ਦਾ ਗੇਟ ਸੀਗਾ, ਉਹ ਵੀ ਧਮਕ ਨਾਲ ਪੂਰਾ ਹੀ ਟੁੱਟ ਚੁੱਕਾ ਵਾ। ਉਹ ਵੀ ਤੁਹਾਨੂੰ ਜਾ ਕੇ ਵਿਖਾਉਂਦੇ ਆ। ਇੱਥੇ ਆ ਡਿੱਗਾ ਵਾ, ਇੱਥੇ ਪੂਰਾ ਕਮਾਦ ਸੀ ਜੋ ਵੀ ਇੱਥੇ ਸੜ ਚੁੱਕਾ ਵਾ। ਬਹੁਤ ਹੀ ਵੱਡਾ ਖੱਡਾ ਵਾ, ਦਸ ਤੋਂ ਪੰਦਰਾਂ ਫੁੱਟ ਦਾ ਖੱਡਾ ਹੋਊਗਾ। ਤੇ ਜਿਹੜਾ ਪਿੱਛੇ ਆ ਉਹ ਪੰਜੀ ਤੋਂ ਤੀਹ ਫੁੱਟ ਦਾ ਵਾ, ਜਿੱਥੇ ਪੁਲਿਸ ਅਜੇ ਜਾਣ ਦੇ ਨਹੀਂ ਦੇ ਰਹੀ। ਤੇ ਲੋਕ ਬਹੁਤ ਹੀ ਜ਼ਿਆਦਾ ਵੇਖਣ ਆ ਰਹੇ ਆ। ਤਾਂ ਹਾਂਜੀ ਮਿੱਤਰੋ, ਆਹ ਵੇਖੋ, ਇੱਧਰ ਆ ਬੰਬ ਡਿੱਗਾ ਵਾ ਤੇ ਆਹ ਇੰਨੀ ਧਮਕ ਪਈ ਆ ਕਿ ਵੇਖੋ ਬੂਹਾ ਵੀ ਪਾੜ ਚੁੱਕਾ ਵਾ, ਮੋਟਰ ਦਾ ਦਰਵਾਜ਼ਾ ਵੀ ਪਾੜ ਚੁੱਕਾ ਵਾ। ਤੁਸੀਂ ਆਪੇ ਦੇਖੋ ਕਿੰਨਾ ਖੌਫਨਾਕ ਮੰਜ਼ਰ ਹੋਊਗਾ ਜਦੋਂ ਇਹ ਧਮਾਕਾ ਹੋਇਆ ਵਾ। ਤਾਂ ਲਾਗੋ ਲਾਗੋ ਸਾਰਾ ਹੀ ਕਮਾਦ ਸਾੜ ਦਿੱਤਾ ਵਾ। ਆਹ ਇੱਧਰ ਹਰਾ ਵਾ ਤੇ ਜਿੱਥੇ ਧਮਾਕਾ ਡਿੱਗਾ ਵਾ ਬੰਬ, ਉੱਥੇ ਵੇਖੋ ਸਾਰਾ ਹੀ ਕਮਾਦ ਸੜ ਚੁੱਕਾ ਵਾ। ਤੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਇੱਥੇ ਭੀੜ ਆ, ਲੋਕੀ ਬਹੁਤ ਹੀ ਜ਼ਿਆਦਾ ਵੇਖਣ ਆ ਰਹੇ ਆ ਦੂਰੋਂ ਦੂਰੋਂ। ਕਈ ਲੋਕ ਅਜੇ ਵੀ ਇਸ ਨੂੰ ਨਹੀਂ ਮੰਨ ਰਹੇ। ਤੁਸੀਂ ਆਪ ਹੀ ਦੇਖੋ ਕਿੰਨਾ ਤਗੜਾ ਟੋਆ ਵਾ।
ਥੱਲੇ ਜਿੱਦਾਂ ਧੱਸ ਗਈ ਹੁੰਦੀ ਆ ਇੱਧਰ, ਐ ਉਤਰੀ ਸਮੀ ਡਿੱਗੀ ਜਿੱਦਾਂ ਧੱਸ ਗਈ ਵੇ।
ਜਿੱਦਾਂ ਥੱਲੇ ਵੜੀ ਹੁੰਦੀ।
ਜਦੋਂ ਇੱਕ ਅੱਧਾ ਲੱਗ ਪਏ ਇੱਧਰ ਜਗ੍ਹਾ ਤੇ ਨਾਲ ਅੱਧਾ ਪਿੰਡ ਲੈ ਜਾਣਾ ਇਹਨੇ।
ਤੇ ਬਟਾਲੇ ਆਵਾਜ਼ ਸੁਣੀ ਆਪਾਂ, ਬਟਾਲੇ ਆਏ ਆ ਕੱਲ ਚਾਰ ਵਜੇ ਬਟਾਲੇ ਆਵਾਜ਼ ਸੁਣੀ ਆ ਸਵੇਰੇ।
ਰਾਤ ਵੀ ਬੜੇ ਚੱਲੇ।
ਰਾਤ ਬੰਬ ਬਜਲੇ, ਹਾਂ ਮਨੇਰੇ ਆਵਾਜ਼ ਸੁਣੀ ਆ ਕਿ ਉਧਰੋਂ ਆਣ ਆਵਾਜ਼ ਆਈ ਤੇ ਫਿਰ ਆਪਾਂ ਇੱਧਰ ਨੂੰ ਆਏ ਆ ਵੇਖਣਾ ਕਿ ਕੀ ਬਣਿਆ।
ਤਾਂ ਹਾਂਜੀ ਮਿੱਤਰੋ, ਆਹ ਜਿਹੜੀ ਸਾਹਮਣੇ ਉਹ ਲੋਕੇਸ਼ਨ ਆ ਜਿੱਥੇ ਬਹੁਤ ਹੀ ਜ਼ਿਆਦਾ ਵੱਡਾ ਮਿਜ਼ਾਈਲ ਫਟਿਆ ਹੈ। ਇੱਥੇ ਪੁਲਿਸ ਸਾਨੂੰ ਨਹੀਂ ਜਾਣ ਦੇ ਰਹੀ ਅੱਗੇ, ਅਤੇ ਜੋ ਮੀਡੀਆ ਵਾਲੇ ਉਹਨਾਂ ਨੂੰ ਪਰਮਿਸ਼ਨ ਸੀਗੀ ਅਤੇ ਉਹ ਆਪਣਾ ਕਵਰੇਜ ਕਰ ਰਹੇ ਸੀ ਅਤੇ ਕਿਸੇ ਆਮ ਬੰਦੇ ਨੂੰ ਨਹੀਂ ਜਾਣ ਦੇ ਰਹੇ। ਇੱਥੇ ਜੋ ਟੋਆ ਪੁੱਟਿਆ ਉਹ ਵੀਹ ਤੋਂ ਪੱਚੀ ਫੁੱਟ ਦਾ ਟੋਆ ਹੈ। ਆਹ ਤੁਹਾਨੂੰ ਸਾਹਮਣੇ ਦੇਖ ਰਹੇ ਹਾਂ, ਮਿੱਟੀ ਬਹੁਤ ਉੱਚੀ ਹੋਈ ਹੈ। ਇੱਧਰ ਸਾਨੂੰ ਨਹੀਂ ਜਾਣ ਦਿੱਤਾ। ਅਤੇ ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਅਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਘਰਾਂ ਦੀਆਂ ਲਾਈਟਾਂ ਨਾ ਜਗਾਓ, ਜੋ ਸਰਕਾਰ ਕਹਿ ਰਹੀ ਹੈ ਉਹਦੀ ਗੱਲ ਮੰਨੋ।